ਟੀਵੀ ਵੇਖ ਰਹੇ ਦਰਸ਼ਕਾਂ ਨੂੰ ਨਿੱਘੀ ਜੀ ਆਇਆਂ, ਸਤਿ ਸ਼੍ਰੀ ਅਕਾਲ। ਕੈਮਰਾਮੈਨ ਸੰਜੀਵ ਕਰੀਰ ਦੇ ਨਾਲ ਮੈਂ ਨਵਾਂ ਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਮੇਹੇ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਆ ਭਾਰਤੀ ਕਿਸਾਨ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹਾ ਪ੍ਰਧਾਨ ਪੂਨਮ ਮਾਣਕ, ਉਹਨਾਂ ਦੇ ਘਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਜਿਹੜੇ ਇੱਥੇ ਨਵਾਂ ਸ਼ਹਿਰ ਦੇ ਵਿੱਚ ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ ਤੇ ਹੋਰ ਆਸ-ਪਾਸ ਦੇ ਇਲਾਕਿਆਂ ਤੋਂ ਜਿਹੜੀ ਪੁਲਿਸ ਹੈ ਵੱਡੇ ਪੱਧਰ ਤੇ ਲਗਾਈ ਗਈ ਹੈ ਤਾਂ ਕਿ ਉਹਦੇ ਤੱਕ ਪਹੁੰਚ ਨਾ ਸਕਣ ਔਰ ਥਾਂ ਥਾਂ ਤੇ ਬੈਰੀਕੇਡ ਲਗਾਏ, ਥਾਂ ਥਾਂ ਤੇ ਨਾਕੇ ਲਗਾਏ ਹੋਏ ਸੀ। ਉਹਨਾਂ ਸਾਰਿਆਂ ਨੂੰ ਨਾਕਿਆਂ ਨੂੰ ਤੋੜਦੇ ਹੋਏ ਕਿਸਾਨ ਜਿਹੜੇ ਆ ਪੂਨਮ ਮਾਣਕ ਦੇ ਘਰ ਦੇ ਲਾਗੇ ਬਿਲਕੁਲ ਪਹੁੰਚ ਗਏ ਆ। ਤੁਸੀਂ ਬਿਲਕੁਲ ਇੱਧਰ ਗਲੀ 'ਚ ਦੇਖ ਸਕਦੇ ਹੋ, ਇਹ ਬਿਲਕੁਲ ਸਾਹਮਣੇ ਜਿਹੜਾ ਝੰਡਾ ਨਜ਼ਰ ਆ ਰਿਹਾ ਉਹ ਪੂਨਮ ਮਾਣਕ ਦਾ ਘਰ ਆ ਤੇ ਉਹਦੇ ਸਾਹਮਣੇ ਪੁਲਿਸ ਜਿਹੜੀ ਲਾਈ ਗਈ ਹੈ ਕਾਫੀ, ਤੇ ਪਰ ਫਿਰ ਵੀ ਕਿਸਾਨ ਜਿਹੜੇ ਆ ਉਹ ਪੂਨਮ ਮਾਣਕ ਦੇ ਘਰ ਤੱਕ ਪਹੁੰਚਣ ਤੱਕ ਕਾਮਯਾਬ ਹੋ ਗਏ ਆ।
ਭਾਜਪਾ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਕਾਰਪੋਰੇਟਾਂ ਦੀ ਮਿੱਤਰ ਸਰਕਾਰ ਮੁਰਦਾਬਾਦ, ਅੰਬਾਨੀਆਂ ਅਡਾਨੀਆਂ ਦੀ ਮੋਦੀ ਸਰਕਾਰ ਮੁਰਦਾਬਾਦ।
ਸਾਡੇ ਨਾਲ ਇਫਟੂ ਪੰਜਾਬ ਦੇ ਪ੍ਰਧਾਨ ਕੁਲਵਿੰਦਰ ਸਿੰਘ ਵੜੈਚ ਜੀ ਜੁੜੇ ਆ ਤੇ ਤੁਸੀਂ ਜਿਹੜਾ ਪੂਨਮ ਮਾਣਕ ਦੇ ਘਰ ਤੱਕ ਪਹੁੰਚਣ ਤੱਕ ਕਾਮਯਾਬ ਹੋ ਗਏ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੇ ਇਰਾਦੇ ਜਿਹੜੇ ਆ ਦ੍ਰਿੜ ਹੋਣ ਤਾਂ ਕੋਈ ਵੀ ਟੀਚਾ ਜਿਹੜਾ ਅਸੰਭਵ ਨਹੀਂ ਹੁੰਦਾ। ਅਸੀਂ ਇਹ ਤਾਂ ਪੂਨਮ ਮਾਣਕ ਆ, ਅਸੀਂ ਤਾਂ ਮੋਦੀ ਦੇ ਘਰ ਤੱਕ ਵੀ ਪਹੁੰਚਾਂਗੇ ਇੱਕ ਦਿਨ। ਅੱਜ ਸਾਰੀ ਦਿੱਲੀ ਘੇਰ ਕੇ ਜਿਹੜੇ ਲੋਕ ਬੈਠੇ ਆ, ਅਸੀਂ ਤਾਂ ਇਹਨੂੰ ਬੀਬੀ ਜੀ ਨੂੰ ਇਹ ਦੱਸਣ ਆਏ ਆ ਕਿ ਤੁਸੀਂ ਬਹੁਤ ਗਲਤ ਟਰੈਕ ਤੇ ਆ ਤੇ ਤੁਹਾਨੂੰ ਜਿਹੜਾ ਬੀਜੇਪੀ ਜਿਹੜੀ ਹੈ ਇਹ ਤੋਂ ਤਿਆਗ ਪੱਤਰ ਦੇਣਾ ਚਾਹੀਦਾ, ਲੋਕਾਂ ਨਾਲ ਖੜਨਾ ਚਾਹੀਦਾ, ਨਹੀਂ ਤਾਂ ਤੁਹਾਡਾ ਜਿਹੜਾ ਨਾਂ ਹੈ ਉਹ ਇਤਿਹਾਸਕ ਘੋਲ ਜਿਹੜਾ ਚੱਲ ਰਿਹਾ, ਇਸ ਘੋਲ ਦੇ ਦੌਰਾਨ ਕਾਲੇ ਅੱਖਰਾਂ 'ਚ ਲਿਖਿਆ ਜਾਣਾ ਕਿ ਸਾਰਾ ਪੰਜਾਬ, ਸਾਰੇ ਪੰਜਾਬ ਦੀ ਐਡਮਿਨਿਸਟ੍ਰੇਸ਼ਨ, ਸਾਰੇ ਪੰਜਾਬ ਦੇ ਵੱਡੇ ਵੱਡੇ ਅਰਥ ਸ਼ਾਸਤਰੀ, ਹਿੰਦੁਸਤਾਨ ਦੇ ਅਰਥ ਸ਼ਾਸਤਰੀ ਇਹ ਕਹਿ ਰਹੇ ਆ ਕਿ ਮੋਦੀ ਗਲਤ ਕਰ ਰਿਹਾ ਤੇ ਤੁਸੀਂ ਅੰਧ ਭਗਤੀ 'ਚ ਬਲੀਨ ਹੈ। ਤੁਸੀਂ ਅੱਜ ਵੀ ਤੁਹਾਨੂੰ ਅੱਜ ਸਾਡਾ ਚੈਲੰਜ ਆ, ਅਸੀਂ ਤੁਹਾਡੇ ਘਰ ਦੇ ਮੂਹਰੇ ਆਏ ਆ ਕਿ ਜੇ ਤੁਸੀਂ ਖੇਤੀ ਕਾਨੂੰਨਾਂ ਤੇ ਸਾਨੂੰ ਕਨਵਿੰਸ ਕਰਨਾ ਚਾਹੁੰਦੇ ਆ ਤਾਂ ਸਾਡੀ ਸਟੇਜ ਤੇ ਆਓ, ਆ ਕੇ ਦੱਸੋ ਕਿ ਕਿੱਦਾਂ ਇਹ ਕਾਨੂੰਨ ਠੀਕ ਹੈ ਔਰ ਅਸੀਂ ਦੱਸਦੇ ਹਾਂ ਕਾਨੂੰਨ ਕਿੱਦਾਂ ਗਲਤ ਹੈ। ਨਾਲੇ ਤੁਹਾਡੇ ਆਲੇ ਦੁਆਲੇ ਦੇ ਆਂਢ ਗੁਆਂਢ ਨੂੰ ਪਤਾ ਲੱਗ ਜਾਊਗਾ ਕਿ ਤੁਸੀਂ ਕੀ ਕਰ ਰਹੇ ਆ, ਤੁਹਾਡੀ ਦੇਸ਼ ਭਗਤੀ ਜਿਹੜੀ ਹੈ ਉਹ ਕੀ ਕਰ ਰਹੀ ਹੈ, ਕਿ ਤੁਸੀਂ ਲੋਕ ਵਿਰੋਧੀ ਫੈਸਲੇ ਜਿਹੜੇ ਹੋਏ ਆ ਗੌਰਮੈਂਟ ਦੇ, ਉਹਦੇ ਨਾਲ ਖੜ੍ਹ ਕੇ ਲੋਕਾਂ ਦੇ ਖਿਲਾਫ ਜਿਹੜਾ ਉਹ ਜਾ ਰਹੇ ਆ, ਉਸ ਅੰਨਦਾਤਾ ਦੇ ਖਿਲਾਫ ਜਾ ਰਹੇ ਆ ਜਿਹੜਾ ਸਾਰਿਆਂ ਦਾ ਢਿੱਡ ਭਰਦਾ, ਜਿਹੜਾ ਧੁੰਦਾਂ 'ਚ, ਠੰਡਾਂ 'ਚ ਰਾਤਾਂ ਨੂੰ ਪਾਣੀ ਲਾ ਕੇ ਫਸਲ ਪੈਦਾ ਕਰਦਾ ਹੈ ਤੇ ਤਾਂ ਜਿਹੜਾ ਲੋਕਾਂ ਦਾ ਢਿੱਡ ਭਰਦਾ। ਤੁਸੀਂ ਉਸ ਅੰਨਦਾਤਾ ਦੇ ਖਿਲਾਫ ਖੜ੍ਹੇ ਆ। ਅਸੀਂ ਇਹ ਤੁਹਾਡੇ ਮੁਹੱਲੇ ਨੂੰ ਵੀ ਦੱਸਣ ਆਏ ਆ ਤੇ ਤੁਹਾਨੂੰ ਵੀ ਦੱਸਣ ਆਏ ਆ ਕਿ ਤੁਸੀਂ ਬਹੁਤ ਵੱਡੀ ਬੱਜਰ ਗਲਤੀ ਜਿਹੜੀ ਆ ਉਹ ਕਰ ਰਹੇ ਆ। ਜਿੱਥੇ ਤੱਕ ਮੋਦੀ ਹੋਣਾਂ ਦਾ ਸਵਾਲ ਹੈ, ਅਸੀਂ ਉਹਨਾਂ ਨੂੰ ਬੜੇ ਹੀ ਬਖੂਬਸੂਰਤੀ ਨਾਲ ਜਾਣਦੇ ਆ ਕਿ ਉਹ ਕਾਰਪੋਰੇਟ ਘਰਾਣਿਆਂ ਲਈ ਕੰਮ ਕਰ ਰਹੇ ਆ, ਉਹ ਅੰਬਾਨੀਆਂ ਅਡਾਨੀਆਂ ਲਈ ਕੰਮ ਕਰ ਰਹੇ ਆ। ਉਹਨਾਂ ਨੂੰ ਬਹੁਤ ਵੱਡਾ ਮਾਲ ਮਿਲ ਰਿਹਾ ਹੈ। ਜੇ ਬਈ ਤੁਹਾਨੂੰ ਵੀ ਕੁਝ ਮਾਲ ਮਿਲਦਾ ਹੈ ਤਾਂ ਤੁਸੀਂ ਜੋ ਕਰਨਾ ਕਰੀ ਜਾਓ, ਪਰ ਇਤਿਹਾਸ ਤੁਹਾਨੂੰ ਮਾਫ ਨਹੀਂ ਕਰੂਗਾ।
ਬੜਾ ਜੀ, ਸ਼ਹਿਰ ਦੇ ਵਿੱਚ ਜਿਹੜੇ ਥਾਂ ਥਾਂ ਬੈਰੀਗੇਟ ਲਗਾਏ ਹੋਏ ਸੀ ਔਰ ਬੜੇ ਵੱਡੇ ਪੱਧਰ ਤੇ ਪੁਲਿਸ ਤੈਨਾਤ ਕੀਤੀ ਹੈ, ਪੰਜਾਬ ਸਰਕਾਰ ਦੀ ਇਹਦੇ ਵਿੱਚ ਕੀ ਭੂਮਿਕਾ ਹੋ ਸਕਦੀ ਹੈ ਜਾਂ ਇਹਨਾਂ ਦੀ ਸੁਰੱਖਿਆ ਲਈ ਇਹ ਮਾਮਲਾ ਹੋ ਸਕਦਾ?
ਦੇਖੋ, ਜਿਹੜੀ ਸਟੇਟ ਫੋਰਸਸ ਹੈਗੀਆਂ, ਸਟੇਟ ਫੋਰਸਸ ਨੇ ਹਮੇਸ਼ਾ ਸਟੇਟ ਦੀ ਜਿਹੜੇ ਅਲਾਈ ਹੁੰਦੇ ਆ ਉਹਨਾਂ ਦੀ ਰਾਖੀ ਕਰਨੀ ਹੁੰਦੀ ਆ। ਸਾਨੂੰ ਪੰਜਾਬ ਗੌਰਮੈਂਟ ਬਾਰੇ ਕੋਈ ਭੁਲੇਖਾ ਨਹੀਂ ਹੈ। ਪੰਜਾਬ ਗੌਰਮੈਂਟ ਅੱਜ ਆਪੋਜੀਸ਼ਨ 'ਚ ਹੈ, ਸੈਂਟਰ 'ਚ ਆਪੋਜੀਸ਼ਨ 'ਚ ਹੈ, ਇਸ ਕਰਕੇ ਉਸ ਤਰ੍ਹਾਂ ਦੇ ਤਿੱਖੇ ਜਿਹੜੇ ਉਹ ਸਟੈਪ ਭਾਵੇਂ ਨਹੀਂ ਲੈਂਦੀ ਹੈ, ਪਰ ਪੰਜਾਬ ਗੌਰਮੈਂਟ ਅੰਬਾਨੀਆਂ ਅਡਾਨੀਆਂ ਦੀ ਆ। ਜੇ ਇਹਨਾਂ ਨੂੰ ਲੱਗਦਾ ਹੋਊਗਾ ਕਿ ਬਈ ਜੀ ਗੱਲ ਜਿਹੜੀ ਸਾਡੇ ਹੱਥੋਂ ਬਾਹਰ ਹੈ, ਇਹ ਪੰਜਾਬ ਦੇ ਕਿਸਾਨਾਂ ਦੇ ਉਲਟ ਖੜ੍ਹੇ, ਤੁਹਾਨੂੰ ਦਿਖਾਲ ਦਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਵੀ ਸਾਡਾ ਕੋਈ ਪ੍ਰੋਗਰਾਮ ਨਹੀਂ ਸੀ ਪੰਜਾਬ ਦੇ ਜੀਓ ਦੇ ਜਿਹੜੇ ਟਾਵਰ ਹੈ ਉਹਨਾਂ ਦੇ ਕਨੈਕਸ਼ਨ ਕੱਟਣ ਦਾ। ਲੋਕ ਜਿਹੜੇ ਆ ਦੁਖੀ ਇੰਨੇ ਆ ਕਿ ਉਹ ਆਪ ਕੱਟ ਰਹੇ ਆ, ਪਰ ਦੂਸਰੇ ਪਾਸੇ ਕੈਪਟਨ ਸਾਹਿਬ ਜਿਹੜੇ ਅਪੀਲਾਂ ਵੀ ਕਰ ਰਹੇ ਆ ਵੀ ਇਹ ਨਾ ਕਰੋ ਜੀ, ਇਹ ਕੰਮ ਨਾ ਕਰੋ। ਜੇ ਇਹ ਕਿਸਾਨਾਂ ਦੇ ਨਾਲ ਹੋਣ ਤਾਂ ਇਸ ਤਰ੍ਹਾਂ ਦੇ ਸਟੈਂਡ ਨਾ ਲੈਣ। ਬਾਕੀ ਵੀ ਸਟੇਟ ਫੋਰਸ ਹਮੇਸ਼ਾ ਹੀ ਜਿਹੜੀ ਆ ਉਹ ਲੋਕ ਵਿਰੋਧੀ ਰੋਲ ਪਲੇ ਕਰਦੀ ਹੁੰਦੀ ਆ ਤੇ ਲੋਕਾਂ ਦੇ ਖਿਲਾਫ ਹੀ ਖੜ੍ਹਦੀ ਆ। ਔਰ ਜਿਹੜੀਆਂ ਰੋਕਾਂ ਲਾਈਆਂ ਸੀ, ਜੇ ਨਾ ਸਾਨੂੰ ਆਉਣ ਦਿੰਦੇ ਤਾਂ ਅਸੀਂ ਤੋੜਦੇ, ਜੋ ਵੀ ਸਾਡੇ ਕੋਲ ਹੁੰਦਾ ਅਸੀਂ ਉਹ ਕਰਦੇ।
ਹਾਂ, ਜੀਓ ਕੰਪਨੀ ਦੀ ਤੁਸੀਂ ਗੱਲ ਕੀਤੀ ਹੈ, ਇੱਕ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਅੱਜ ਸਵੇਰ ਤੋਂ ਖਬਰ ਚੱਲ ਰਹੀ ਆ ਕਿ 1 ਜਨਵਰੀ ਤੋਂ ਉਹ ਜਿਹੜੇ ਟਾਵਰ ਆ ਮੁਕੰਮਲ ਤੌਰ ਤੇ ਉਹ ਠੱਪ ਕਰ ਦਿੱਤੇ ਜਾਣਗੇ, ਬੰਦ ਕਰ ਦਿੱਤੇ ਜਾਣਗੇ ਤੇ ਲੋਕ ਜਿਹੜੇ ਆ ਉਹ ਆਪਣੇ ਜਿਹੜੀ ਸਿਮਾਂ ਦੂਸਰੇ 'ਚ ਕਨਵਰਟ ਕਰਨ। ਕੀ ਇਹ ਸੱਚਾਈ ਹੈ ਜਾਂ ਵੈਸੇ ਉਹ ਸੋਸ਼ਲ ਮੀਡੀਆ ਤੇ ਕੋਈ?
ਦੇਖੋ, ਸੋਸ਼ਲ ਮੀਡੀਆ ਤੇ ਕਿਸੇ ਹੱਦ ਤੱਕ ਇਹ ਸੱਚਾਈ ਹੈ, ਕਿਉਂਕਿ ਜੋ ਅਸੀਂ ਲੋਕਾਂ ਦਾ ਗੁੱਸਾ ਦੇਖਦੇ ਹਾਂ, ਜੋ ਅਸੀਂ ਲੋਕ ਅਸੈਸ ਕਰਦੇ ਹਾਂ, ਉਹ ਤੋਂ ਵੀ 10 ਗੁਣਾ ਜਿਹੜਾ ਉਹ ਜ਼ਿਆਦਾ ਲੋਕਾਂ 'ਚ ਗੁੱਸਾ ਹੈ। ਅਸੀਂ ਐਲਾਨ ਕੀਤਾ ਵੀ ਜੀਓ ਦੀਆਂ ਸਿੰਮਾਂ ਪੋਰਟ ਕਰਾ ਲਓ, ਪਰ ਲੋਕ ਕਨੈਕਸ਼ਨ ਕੱਟਣ ਚੱਲ ਗਏ। ਅੰਤ ਦਾ ਸਮਾਂ ਹੈ ਔਰ ਇਹਦੇ ਖਿਲਾਫ ਪੰਜਾਬ ਦੇ ਘੱਟੋ ਘੱਟ ਲੋਕ, ਪੰਜਾਬ ਹਰਿਆਣਾ ਜਿਹੜੇ ਦੋ ਸਟੇਟਾਂ ਇੱਦਾਂ ਦੀਆਂ, ਹੁਣ ਤਾਂ ਹੋਰ ਵੀ ਜਿਹੜੇ ਸਟੇਟਾਂ ਦੇ ਵਿੱਚ ਇਹ ਮੁਹਿੰਮ ਜਿਹੜੀ ਸ਼ੁਰੂ ਹੋ ਗਈ ਆ, ਲਗਭਗ 3 ਕਰੋੜ ਸਿੰਮਾਂ ਲੋਕਾਂ ਨੇ ਪੋਰਟ ਕਰਾ ਲਈਆਂ ਹੁਣ ਤੱਕ, 3 ਕਰੋੜ। ਔਰ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਤੋਂ ਪਿੱਛੇ ਹਟਣਗੇ।
ਸਾਡੇ ਨਾਲ ਆਗੂ ਨੇ ਜਸਵੀਰ ਦੀਪ ਜੀ, ਜਮਹੂਰੀ ਅਧਿਕਾਰ ਸਭਾ ਦੇ ਪੰਜਾਬ ਦੇ ਆਗੂ। ਦੀਪ ਜੀ, ਜਿਹੜੇ ਅੱਜ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਘੇਰਨ ਦੀ ਸ਼ੁਰੂਆਤ ਕੀਤੀ ਆ, ਇਹਨੂੰ ਘੇਰਨ ਦੀ ਲੋੜ ਕੀ ਪਈ ਹੈ, ਕਿਉਂ ਜ਼ਰੂਰਤ ਪਈ ਹੈ?
ਉਹ ਐਮਐਸਪੀ ਸਾਡੇ ਕੋਲੋਂ ਇਹਨਾਂ ਕਾਨੂੰਨਾਂ ਦੇ ਨਾਲ ਉਹਨਾਂ ਨੇ ਖੋਹ ਲਈ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹਨੇ ਜਿਹੜੇ ਤਿੰਨ ਖੇਤੀ ਕਾਨੂੰਨ ਲਿਆਂਦੇ ਆ ਔਰ ਉਹ ਸਿਰਫ ਕਿਸਾਨਾਂ ਹੀ ਲਈ ਹੀ ਨਹੀਂ, ਸਮੁੱਚੇ ਦੇਸ਼ ਲਈ ਬਹੁਤ ਘਾਤਕ ਹੈ। ਕਾਫੀ ਸਮੇਂ ਤੋਂ ਦੇਸ਼ ਦਾ ਕਿਸਾਨ, ਪੰਜਾਬ ਦਾ ਕਿਸਾਨ ਇਹ ਮੰਗ ਕਰ ਰਿਹਾ ਕਿ ਇਹ ਕਾਨੂੰਨ ਰੱਦ ਕੀਤੇ ਜਾਣ, ਪਰ ਮੋਦੀ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਸ ਲਈ 32 ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ, ਚਾਹੇ ਉਹ ਅਹੁਦੇਦਾਰ ਹੋਣ, ਚਾਹੇ ਵਿਧਾਇਕ ਹੋਣ, ਚਾਹੇ ਉਹ ਮੈਂਬਰ ਪਾਰਲੀਮੈਂਟ ਹੋਣ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇ ਔਰ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇ। ਅਸੀਂ ਸਮਝਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਆ, ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਇੱਕੋ ਹੀ ਰਟਣ ਮੰਤਰ ਦਾ ਜਾਪ ਕਰ ਰਹੇ ਆ ਕਿ ਇਹ ਖੇਤੀ ਕਾਨੂੰਨ ਬਹੁਤ ਭਲੇ 'ਚ ਆ ਕਿਸਾਨਾਂ ਦੇ, ਔਰ ਸਿਰੇ ਦੀ ਝੂਠਾ ਪ੍ਰਚਾਰ, ਸਿਰੇ ਦੀ ਮੱਕਾਰੀ ਕਰ ਰਹੇ ਆ ਦੇਸ਼ ਦੇ ਸਮੁੱਚੇ ਲੋਕਾਂ ਦੇ ਨਾਲ। ਇਸ ਲਈ ਅਸੀਂ ਬੁਰੇ ਦੇ ਘਰ ਤੱਕ ਜਾ ਕੇ ਉਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ। ਅੱਜ ਦਾ ਇਹ ਜਿਹੜਾ ਇਹ ਧਰਨਾ ਆ, ਘਿਰਾਓ ਆ, ਉਹਦੀ ਕੜੀ ਹੈ।
ਇਸੇ ਲੜੀ ਤਹਿਤ ਜਿਹੜਾ ਬੀਤੇ ਕੱਲ ਪ੍ਰਧਾਨ ਮੰਤਰੀ ਜੀ ਨੇ ਬਿਆਨ ਦਿੱਤਾ ਸੀ, ਬਹਿਨੋਂ ਔਰ ਭਾਈਓ, ਅਸੀਂ ਜਿਹੜਾ ਇਹ ਕਾਨੂੰਨ ਹੈ ਇਹਦੇ ਵਿੱਚ ਅਸੀਂ ਗੱਲਬਾਤ ਰਾਹੀਂ ਸੋਧ ਕਰਨ ਨੂੰ ਤਿਆਰ ਹਾਂ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਗੱਲ ਇੱਥੇ ਹੀ ਅੜੀ ਹੈ। ਪਹਿਲੀ ਗੱਲ ਤਾਂ ਖੇਤੀਬਾੜੀ ਜਿਹੜਾ ਵਿਸ਼ਾ ਆ ਉਹ ਸੂਬਿਆਂ ਦਾ ਆ, ਔਰ ਇਹ ਜਿਹੜਾ ਆ ਵਿਸ਼ਾ ਸੂਬਿਆਂ ਉੱਤੇ ਹੀ ਛੱਡਣਾ ਚਾਹੀਦਾ। ਇਹ ਫੈਡਰਲ ਢਾਂਚੇ ਦੇ ਉੱਤੇ ਹਮਲਾ ਵੀ ਆ ਮੋਦੀ ਸਰਕਾਰ ਦਾ। ਮੋਦੀ ਸਰਕਾਰ ਰਾਹ ਖੋਲ੍ਹਣਾ ਚਾਹੁੰਦੀ ਆ ਇਹ ਕਾਨੂੰਨ ਜਾਰੀ ਰੱਖ ਕੇ, ਤਾਂ ਕਿ ਸੂਬਿਆਂ ਦੇ ਜਿਹੜੇ ਵਿਸ਼ੇ ਆ ਉਹਨਾਂ ਨੂੰ ਵੀ ਖੋਹ ਕੇ ਕੇਂਦਰ ਸਰਕਾਰ ਆਪਣੇ ਅਧੀਨ ਲੈ ਆਵੇ। ਇਸੇ ਤਰ੍ਹਾਂ ਇਹਨੇ ਬਿਜਲੀ ਬਿੱਲ 2020 ਲਿਆਂਦਾ ਆ, ਔਰ ਜਦ ਕਿ ਜਿਹੜਾ ਦੇਸ਼ ਦਾ ਫੈਡਰਲ ਢਾਂਚਾ ਆ ਉਹ ਮੰਗ ਕਰਦਾ ਕਿ ਸੂਬਿਆਂ ਦੇ ਜਿਹੜੇ ਸਬਜੈਕਟ ਆ ਸੂਬਿਆਂ ਕੋਲੇ ਰਹਿਣ ਦੇਣ। ਜੇਕਰ ਇਸ ਤਰ੍ਹਾਂ ਮੋਦੀ ਸਰਕਾਰ ਉਹਨਾਂ ਦੇ ਅਧਿਕਾਰ ਵਾਲਿਆਂ ਸਬਜੈਕਟਾਂ ਦੇ ਉੱਤੇ ਵੀ ਕਾਨੂੰਨ ਬਣਾਉਣ ਲੱਗ ਪਈ ਤਾਂ ਪੰਜਾਬ ਦੀ ਕੈਪਟਨ ਸਰਕਾਰ ਜਾਂ ਹੋਰ ਸੂਬਾ ਸਰਕਾਰਾਂ ਮਿਊਨਿਸਪੈਲਿਟੀ ਬਣ ਕੇ ਰਹਿ ਜਾਊਗੀਆਂ, ਜਿਨ੍ਹਾਂ ਕੋਲ ਕੋਈ ਕਾਨੂੰਨ ਬਣਾਉਣ ਦਾ ਅਧਿਕਾਰ ਨਹੀਂ ਹੋਊਗਾ।
ਉਹਨਾਂ ਨੇ ਕਿਹਾ ਕਿ ਜਿਹੜੇ ਖੇਤੀ ਦਾ ਵਿਸ਼ਾ ਹੈ, ਇਹ ਸੂਬਿਆਂ ਦਾ ਵਿਸ਼ਾ ਹੈ, ਇਹ ਸੂਬਿਆਂ ਦੇ ਉੱਤੇ ਹੀ ਨਿਰਭਰ ਕਰਦਾ, ਉਹਦੇ ਤੇ ਹੀ ਛੱਡਣਾ ਚਾਹੀਦਾ। ਹੁਣ ਕੈਮਰਾਮੈਨ ਸੰਜੀਵ ਕਰੀਰ ਦੇ ਨਾਲ ਮੈਨੂੰ ਗੁਰਬਖਸ਼ ਮੇਹ ਨੂੰ ਦਿਓ ਇਜਾਜ਼ਤ। ਅੱਜ ਲਈ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲਈ ਅਸੀਂ ਜਲਦ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook page Ajit ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।